ਸਤਗੁਰ ਤਰਸ ਕਰਨ ਗਰੀਬ ਦੇ ਸਿਰ ਤੇ ਹੱਥ ਰਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਦੀ ਸਭ ਤੋਂ ਪਹਿਲਾਂ ਸਾਈਬੇ ਕਮਾਲ ਤਨ ਤਨ ਗੁਰੂ ਗੋਬੇ ਸਿੰਘ ਮਰਦੁਲ ਬੁਲੰਦ ਕੀਤੀ ਫਤੇ ਬੁਲਾਈਏ ਰਸਨਾ ਕਰੋ ਪਵਿੱਤਰ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੀਨੇ ਤਾਪ ਨਿਵਾਰਨ ਹਾਰਾ ਤੀਨੇ ਤਾਪ ਨਿਵਾਰਨ ਹਾਰਾ ਤੇ ताप ਨਿਵਾਰਣ ਹਾਰਾ 3 ਤੇ ताप ਨਿਵਾਰਣ ਹਾਰਾ ਦੁਖ ਹੰਤਾ ਸੁਖ ਰਾਸ ਦੁਖ ਹੰਤਾ ਸੁਖ ਰਾਸ ਦੁਖ ਹੰਤਾ ਸੁਖ ਰਾਸ ਦੁਖ ਹੰਤਾ ਸੁਖ ਰਾਸ ताको बिगन न को लागे ताको बिगन न को ताको बिगन न को ताको बिगन विघन नो जाकी प्रभ आगे अरदास जाकी प्रभ आगे अरदास ताकी आगे अरदास प्रभ आ ਰਬ ਆਗੇ ਅਰਦਾਸ ਤੀਨੇ ਤਾਪ ਨਿਵਾਰ ਮਹਾਰਾ ਦੁਖ ਹੰਤਾ ਸੁਖ ਰਾਸ ਤਾਂ ਕੋ ਬਿਗ ਨ ਕੋ ਲਾਗੇ ਜਾਂ ਕੀ ਪ੍ਰਭ ਆਗੇ ਅਰਦਾਸ ਸਤਿਗੁਰ ਜੀ ਨੇ ਬਾਣੀ ਵਿੱਚ ਤਿੰਨ ਤਰ੍ਹਾਂ ਦੇ ਤਾਪ ਦੀ ਗੱਲ ਕੀਤੀ ਹੈ ਸਿੱਖ ਪੰਥ ਦੇ ਮਹਾਨ ਵਿਦਵਾਨ ਹੋਏ ਨੇ ਭਾਈ ਕਾਂਚਿੰਗ ਨੱਬਾ ਜੀ ਉਹਨਾਂ ਨੇ ਫਿਰ ਇਹ ਤਿੰਨ ਤਰ੍ਹਾਂ ਦੇ ਤਾਪ ਦੀ ਵਿਆਖਿਆ ਕੀਤੀ ਹੈ ਕੇਵਲ ਟੁਕ ਮਾਤਰ ਗੁਰਮਖੋ ਪਹਿਲੀ ਤਰ੍ਹਾਂ ਦੇ ਦੁੱਖ ਹੁੰਦੇ ਨੇ ਤਾਂ ਆਪ ਇਹਨਾਂ ਨੂੰ ਆਦ ਜਿਨ੍ਹਾਂ ਨੂੰ ਅਸੀਂ ਮਨ ਦੇ ਰੋਗ ਕਹੇ ਲੋ ਮਾਨਸਿਕ ਰੋਗ ਕਹੇ ਲੋ ਟੈਨਸ਼ਨ ਕਹੇ ਲੋ ਡਿਪਰੈਸ਼ਨ ਕਹੇ ਲੋ ਇਹ ਆਦ ਰੋਗ ਹੁੰਦੇ ਨੇ ਦੁੱਖ ਹੁੰਦੇ ਨੇ ਦੂਸਰੇ ਹੁੰਦੇ ਨੇ ਵਿਆਦ ਇਹ ਹੁੰਦੇ ਸਰੀਰਕ ਰੋਗ ਤਨ ਦੇ ਰੋਗ ਹੁੰਦੇ ਨੇ ਵਿਆਦ ਕਿਸੇ ਨੂੰ ਬੁਖਾਰ ਚੜ ਗਿਆ ਕੋਈ ਹੋਰ ਰੋਗ ਲੱਗ ਗਿਆ ਇਹ ਵਿਆਦ ਤੀਸਰੇ ਹੰਦੇ ਨੇ ਸਤ ਸੰਗਿਓ ਉਪਾਦ ਜਿਨ੍ਹਾਂ ਨੂੰ ਅਸੀਂ ਪ੍ਰਕਿਰਤੀ ਦੁੱਖ ਕਹੈ ਲੋ ਕੁਦਰਤੀ ਦੁੱਖ ਕਹੈ ਲੋ ਜਿਵੇਂ ਕਿਸੇ ਇਲਾਕੇ 'ਚ ਹੜ੍ਹ ਆ ਜਾਣੇ ਫਸਲਾਂ ਦਾ ਨੁਕਸਾਨ ਹੋ ਜਾਣਾ ਪਿੰਡਾਂ 'ਚ ਹੋਰ ਨੁਕਸਾਨ ਹੋ ਜਾਣਾ ਅਸਮਾਨੀ ਬਿਜਲੀ ਡਿੱਗ ਪੈਣੀ ਉਪਾਦ ਰੋਗ ਨੇ ਉਪਾਦ ਦੁੱਖ ਨੇ ਗਰੇ ਪੈ ਜਾਣੇ ਕੁਦਰਤੀ ਇਹ ਉਪਾਦ ਦੁੱਖ ਨੇ ਸਤਗੁਰੂ ਜੀ ਕਹਿੰਦੇ ਜੋ ਗੁਰਬਾਣੀ ਦਾ ਓਟ ਆਸਰਾ ਲੈਂਦੇ ਨੇ ਜੋ ਨਾਮ ਦਾ ਓਟ ਆਸਰਾ ਲੈਂਦੇ ਨੇ ਜੋ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਨੇ ਗੁਰੂ ਅੱਗੇ ਨਿਮਰਤਾ ਦਾ ਬੇਨਤੀ ਕਰਦੇ ਨੇ ਸਤਗੁਰੂ ਉਹਨਾਂ ਦੇ ਤਨੇਤਾਵ ਦੂਰ ਕਰਦੇ ਨੇ ਤਨੇਤਾਪਾਂ ਦੀ ਨਿਵਰਤੀ ਕਰਦੇ ਨੇ ਇਹ ਗੁਰੂ ਘਰ ਦਾ ਮਾਰਗ ਜੇ ਇਤਿਹਾਸ ਪੜੀਏ ਗੁਰੂ ਅਰਜਨ ਦੇਵ ਮਹਾਰਾਜ ਦੇ ਵੇਲੇ ਕੂੜ ਦਾ ਰੋਗ ਬਹੁਤ ਫੈਲ ਗਿਆ ਜਦੋਂ ਸਤਗੁਰੂ ਨੇ ਤਰਨ ਤਰਨ ਦੀ ਧਰਤੀ ਤੇ ਆਪ ਕੂਰਖਾਨਾ ਖੋਲਿਆ ਹੱਥੀ ਸਤਗੁਰੂ ਜੀ ਨੇ ਦੁਖੀਆਂ ਦੀ ਕੋੜੀਆਂ ਦੀ ਹੱਥੀ ਸੇਵਾ ਕਰਨੀ ਸਤਗੁਰੂ ਜੀ ਨੇ ਆਉਣ ਵਾਲੇ ਸਿੱਖਾਂ ਲਈ ਪੂਰਨੇ ਇਸ ਦਾਤ ਗੁਰੂ ਦੇ ਘਰ ਦਾ ਜੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਾਹੌਰ ਕਾਲ ਪੈ ਗਿਆ ਸਤਗੁਰੂ ਜੀ ਇੱਥੇ ਸਭ ਕੁਝ ਛੱਡ ਕੇ ਲਾਹੌਰ ਵੱਲ ਜਾ ਰਹੇ ਨੇ ਲਾਹੌਰ ਦੇ ਲੋਕ ਲਾਹੌਰ ਨੂੰ ਛੱਡਦੇ ਪਏ ਨੇ ਹੋਰ ਇਲਾਕਿਆਂ ਵਿੱਚ ਜਾ ਰਹੇ ਨੇ ਪਰ ਧਰਗੁਰੂ ਅਰਜਨ ਦੇਵ ਮਹਾਰਾਜ ਜੀ ਤੁਹਾਡੇ ਤੋਂ ਸਦਕੇ ਤੁਹਾਡੇ ਦੁਸ਼ਕੇ ਜਾਈਏ ਮਹਾਰਾਜ ਲਾਹੌਰ ਵਾਲੇ ਲਾਹੌਰ ਨੂੰ ਛੱਡਦੇ ਪਏ ਨੇ ਤੁਸੀਂ ਲਾਹੌਰ ਵੱਲ ਜਾ ਰਹੇ ਹੋ ਦੁਖੀਆਂ ਦੇ ਦੁੱਖ ਦੂਰ ਕਰਨ ਵਾਸਤੇ ਉੱਥੇ ਜਾ ਕੇ ਸਤਿਗੁਰੂ ਆਪ ਲੰਗਰ ਲਗਾ ਦਿੱਤੇ ਪਾਣੀ ਦੀ ਘੜੀ ਚ ਫੂਲ ਖਦਮਾਣੇ ਸ਼ੁਰੂ ਕਰ ਦਿੱਤੇ ਦੁਖੀਆਂ ਨੂੰ ਆਪ ਸਤਿਗੁਰ ਦਵਾ دارو ਦੇਣਾ ਪੁਨਰਗਾਮ ਤੋਂ ਈਸਾਈ ਪ੍ਰਚਾਰਕ ਗੁਰਮਖੋ ਆਏ ਉਹਨਾਂ ਨੇ ਹੈੱਡ ਕੁਆਰਟਰ ਦੇ ਨਾਲ ਈਸਾਈ ਪ੍ਰਚਾਰਕ ਲਾਹੌਰ ਭੇਜਿਆ ਕਿਹਨਾਂ ਜਾਓ ਲਾਹੌਰ ਜਾਓ ਉੱਥੇ ਕਾਲ ਪਿਆ ਵੇਖੋ ਕੀ ਹਿਸਾਬ ਦਾ ਉੱਥੇ ਜਾ ਕੇ ਕੋਈ ਤੁਸੀਂ ਵੀ ਹਿੱਸਾ ਕੋਈ ਪਾਓ ਉੱਥੇ ਜਾ ਕੇ ਜਦੋਂ ਪੁਨਰਗਾਲ ਦੇ ਈਸਾਈ ਪ੍ਰਚਾਰਕ ਲਾਹੌਰ ਪਹੁੰਚੇ ਨਾ ਪੁੰਨਾ ਵਿਖਿਆ ਕਿੱਥੇ ਗੁਰੂ ਨਾਨਕ ਦੀ ਪੰਜਵੀਂ ਜੋਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਿਨ ਰਾਤ ਹੱਥੀ ਸੇਵਾ ਪੇ ਕਰਦੇ ਨੇ ਕੁਈ ਰਾਤ ਬੜੂਵੇਂ ਪੈਗੰਬਰ ਹੋਵੇ ਹੱਥੀ ਸੇਵਾ ਹੱਥੀ ਸੇਵਾ ਕਰਦੇ ਪਏ ਨੇ ਲੰਗਰ ਚਲਾਉਂਦੇ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦੁਖੀਏ ਨੂੰ ਦਵਾਈ ਦਾਰੂ ਦੇ ਰਹੇ ਨੇ ਆਪ ਸਤਿਗੁਰੂ ਹਰਵੇਂ ਸੇਵਾ 'ਚ ਹਾਜ਼ਰ ਨੇ ਤੇ ਕਹਿੰਦੇ ਉਹਨਾਂ ਨੇ ਹੱਥ ਜੋੜ ਲੈ ਆਪਣੇ ਹੈੱਡ ਕੁਆਰਟਰ ਚਿੱਠੀ ਲਿਖੀ ਫਿਰ ਚਿੱਠੀ 'ਚ ਕੀ ਲਿਖਿਆ ਕਹਿੰਦੇ ਅਸੀਂ ਗੁਰੂ ਅਰਜਨ ਦੇਵ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ ਹਾਂ ਤੁਸੀਂ ਸਾਨੂੰ ਭੇਜਿਆ ਕਿ ਜਾ ਜਾ ਕੇ ਵੇਖੋ ਕੋਈ ਹਿਸਾਬਾਬ ਤੁਸੀਂ ਪਰ ਇੱਥੇ ਗੁਰੂ ਅਰਜਨ ਦੇਵ ਜੀ ਆਪ ਗੁਰੂ ਨਾਨਕ ਦੇ ਘਰ ਦੇ ਮਾਲਕ ਆਪ ਦੁਖੀਆਂ ਦੀ ਹੱਥੀਂ ਸੇਵਾ ਬਈ ਕਰਦੇ ਨੇ ਤੇ ਗੁਰੂ ਅਰਜਨ ਦੇਵ ਜੀ ਦੀ ਸੇਵਾ ਦੇ ਸਾਹਮਣੇ ਸਾਡਾ ਸਿਰ ਝੁਕਦਾ ਹੈ ਉਹਨਾਂ ਦੀ ਸੇਵਾ ਦੇ ਮੁਕਾਬਲੇ ਸਾਡੀ ਸੇਵਾ ਤੋਂ ਸ਼ੈ ਕੋਈ ਕੁਝ ਵੀ ਨਹੀਂ ਵੇਖੋ ਗੁਰੂ ਅਰਜਨ ਦੇਵ ਜੀ ਆਪ ਪੁਰਨੇ ਪਾਏ ਜੇ ਗੁਰੂ ਹਰਿ ਸਿੰਘ ਜੀ ਦਾ ਇਤਿਹਾਸ ਪੜ ਲੀਏ ਕੇਵਲ ਸੰਖੇਪ ਦੇ ਸਤਸੰਗਿਓ 1646 ਦੇ ਦੌਰ ਕਾਲ ਪਿਆ ਮਾਲਵੇ ਦੀ ਧਰਤੀ ਤੇ ਗੁਰੂ ਹਰਿਐਸਾ ਜੀ ਨੇ ਵੇਖੋ ਸਿੱਖਾਂ ਨੂੰ ਉੱਥੋਂ ਭੇਜਿਆ ਕਿ ਜਾਓ ਜਾਓ ਹਰ ਧਰਮਸ਼ਾਲਾ ਲੰਗਰ ਚਲਾ ਦੇਓ ਸੁਨਿਆ ਦੇ ਦਿਓ ਹਰ ਲੋੜਵੰਦ ਦੀ ਮਦਦ ਕੀਤੀ ਜਾਵੇ 24 24 ਘੰਟੇ ਲੰਗਰ ਤਲਾਦ ਤੇ ਅਗਲੀ ਗੱਲ ਸੁਣ ਕੇ ਸਤਸੰਗਿਓ ਤੁਹਾਡੀ ਹੋਰ ਸ਼ਰਧਾ ਵਧੇਗੀ ਹੋਰ ਗੁਰੂ ਹਰਿ ਸਹਿਬ ਨੇ ਪਿਆਰ ਵਧੇਗਾ ਤੁਹਾਡਾ ਜਿੱਥੇ ਸਤ ਗੁਰਸਤਾਂ ਵਸਤਾਂ ਭੇਜੀਆਂ ਗੁਰੂ ਕੇ ਲੰਗਰ ਹਰ ਇਲਾਕੇ ਚ ਚਲਾ ਦਿੱਤੇ ਉੱਥੇ ਸਤ ਗੁਰ ਦਾ ਜੋ દવાਖਾਨਾ ਉੱਥੋਂ ਸਤ ਗੁਰ ਜੀ ਨੇ ਉੱਥੋਂ ਹਕੀਮੀ ਭੇਜੇ ਜੜੀਆਂ ਬੂਟੀਆਂ ਦਵਾਈਆਂ ਵੀ ਭੇਜੀਆਂ ਵੀ ਜਾਓ ਜਾ ਕੇ ਜੇ ਲੋਰ ਬੰਦਾ ਦੁਖੀਆਂ ਨੂੰ ਦਵਾ دارو ਵੀ ਦਿਓ ਜੇ ਕੋਈ ਬਿਮਾਰ ਹੈ ਉਹਨੂੰ ਦਵਾਈ ਵੀ ਦਿਓ ਇਹ ਗੁਰੂ ਘਰ ਦਾ ਸਿਧਾਂਤ ਸੀ ਗੁਰਮਖੋ ਜੋ ਸਤਗੁਰੂ ਜੀ ਨੇ ਇੱਕ ਕਿਰਪਾ ਕੀਤੀ ਜੇ ਰਾਜਾ ਰਣਜੀਤ ਦੇਵ ਗੁਰੂ ਹਰਿਐਸਨ ਸ਼ਰਨ ਵਿੱਚ ਆ ਗਿਆ ਝੋਲੇ ਦਾ ਰੋਗ ਹੋ ਗਿਆ ਨੂੰ ਬੜੀਆਂ ਦਵਾਈਆਂ ਖਾਧੀਆਂ ਥਾ ਥਾ ਤੇ ਗਿਆ ਕਿਤੇ ਆਰਾਮ ਨਹੀਂ ਆਇਆ ਗੁਰੂ ਹਰਿਐਸਨ ਸ਼ਰਨ ਵਿੱਚ ਆਇਆ ਹੱਥ ਜੋੜ ਲੈ ਹੋ ਰਾਨੀ ਨੇ ਬੇਨਤੀ ਕੀਤੀ ਨਾਲ ਰਾਣੀ ਆਈ ਇਹਦੀ ਕਹਿੰਦੀ ਮਹਾਰਾਜ اے ਗਰੀਬ ਨਿਵਾਸ ਸਤਗੁਰੂ ਜੀ ਬੜੀਆਂ ਦਵਾਈਆਂ ਖਾਧੀਆਂ ਕਿਤੇ ਆਰਾਮ ਨਹੀਂ ਆਇਆ ਕਿਰਪਾ ਕਰੋ ਮਹਾਰਾਜ ਨੇ 1 ਮਿੰਟ ਨਹੀਂ ਲਗਾਇਆ ਉਸੇ ਵੇਲੇ ਆਪਣੇ ਦਵਾਖਾਨੇ ਦਵਾਈ ਮੰਗਾਈ ਰਣਜੀਤ ਦੇਵ ਰਾਜੇ ਨੂੰ ਦਵਾਈ ਦਿੱਤੀ ਕੁਠਾਰ ਤੋਂ ਆਇਆ ਸੀ ਇਹ ਕੁਠਾਰ ਦਾ ਰਾਜਾ ਸੀ ਦਵਾਈ ਦਿੱਤੀ ਕੁਝ ਦਿਨ ਦਵਾਈ ਖਾਧੀ ਰਾਜਾ ਬਿਲਕੁਲ ਤੰਦਰੁਸਤ ਹੋ ਗਿਆ ਕਿਰਪਾ ਗੁਰੂ ਦੀ ਤੰਦਰੁਸਤ ਹੋਇਆ ਕਿ ਦੋਵੇਂ ਜੀ ਰਾਜਾ ਤੇ ਇਦੀ ਰਾਣੀ ਉਹੜਾ ਦੇ ਸਭ ਦੀ ਕੋਲ ਆਏ ਹੱਥ ਜੋੜ ਲੇ ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਤਨ Arogh ਹੋ ਗਿਆ ਪਿਤਾ ਜੀ ਤੁਹਾਡੀ ਕਿਰਪਾ ਨਾਲ ਤਨ Arogh ਹੋ ਗਿਆ ਕਿਰਪਾ ਕਰੋ ਮਨ ਵੀ Arogh ਹੋ ਜਾਵੇ ਹੁਣ ਇਹ ਕਿਰਪਾ ਕਰੋ ਸਤਿਗੁਰੂ ਬੜੇ ਪਰਸਾਂ ਨੂੰ ਇੱਕ ਤੇ ਕੀ ਕਹਿੰਦੇ ਹੋ ਕਹਿੰਦੇ ਸਾਧੂ ਜੀ ਤੁਸੀਂ ਕਿਰਪਾ ਕੀਤੀ ਇਹ ਤਨ ਤਾਂ Arogh ਹੋ ਗਿਆ ਹੁਣ ਮਨ ਵੀ Arogh ਹੋ ਜਾਵੇ ਸਤਿਗੁਰੂ ਕਹਿੰਦੇ ਫਿਰ ਸਿਮਰਨ ਕਰਨਾ ਹੈ ਸੰਗਤ ਦੀ ਸੇਵਾ ਕਰਨੀ ਹੈ ਸ਼ਬਦ ਦੀ ਕਮਾਈ ਕਰਨੀ ਹੈ ਕੁਝ ਦਿਨ ਉੱਥੇ ਰਹਿ ਸੰਗਤ ਦੀ ਸੇਵਾ ਕੀਤੀ ਇਹਨਾਂ ਨੇ ਸੰਗਤ ਦੇ ਝੁੱਠੇ ਬਰਤਨ ਮਾਂਜਨੇ ਫਿਰ ਅੰਦਰ ਖੇੜਾ ਆਇਆ ਖੁਸ਼ਹਾਲੀ ਆਈ ਤੇ ਕੁਝ ਦਿਨ ਬਸ ਸਤਿਗੁਰ ਦੇ ਕੋਲ ਮਹਾਰਾਜ ਤੁਹਾਡੀ ਕਿਰਪਾ ਨਾਲ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਪਰ ਜਦ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਇਹ ਗੁਰੂ ਨੇ ਕਿਰਪਾ ਕੀਤੀ ਉਹਨਾਂ ਅੰਦਰ ਆਨੰਦ ਆਇਆ ਫਿਰ ਦੋਵੇਂ ਜੀ ਸਤਿਗੁਰ ਕੋਲੋਂ ਅੱਗੇ ਲੈ ਕੇ ਵਾਪਸ ਕੁਠਾਰ ਗਏ ਜੀ ਉਹ ਫਿਰ ਨਾਲਾ ਸਿਮਰਨ ਕਰਨ ਟਟਿਆ ਨੂੰ ਗੁਰੂ ਘਰ ਨਾਲ ਜੋੜਿਆ ਇਹਨਾਂ ਨੇ ਰਹਿੰਦੀ ਜ਼ਿੰਦਗੀ ਪਰਮੇਸ਼ਰ ਦੇ ਪਿਆਰ ਦੇ ਬਦੀਦ ਕੀਤੀ ਇਹਨਾਂ ਨੇ ਇਹ ਗੁਰੂ ਜੀ ਕਿਰਪਾ ਆਉ ਦਾ ਚੇਤਾ ਗੁਰਮੁਖ ਅਗਾਂ ਨਹੀਂ ਜਾਂਦੇ ਸਮਾਂ ਪੂਰਾ ਸਰਾਉਂਦਾ ਹੈ ਤੇ ਇਹ ਪੰਕਤੀਆਂ ਪੜ ਕੇ ਫਿਰ ਸਮਾਪਤੀ ਕਰੀਏ ਗੁਰੂ ਕਿਰਪਾ ਕਰੇ ਗੁਰੂ ਬਖਸ਼ਿਸ਼ ਕਰੇ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਗੁਰੂ ਕਿਰਪਾ ਕਰੇ ਇਹ ਪੰਕਤੀਆਂ ਰਹੀਂ ਸਤਗੁਰ ਦੇ ਚਰਨਾਂ 'ਚ ਬੇਨਤੀ ਕਰੀਏ ਜੀ ਜਗਤ ਜਲੰਦਾ ਰੱਖ ਲੈ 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 ਆਪਣੀ ਕਿਰਪਾ ਆਪਣੀ ਕਿਰਪਾ ਦਾਰ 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 ਜਗਤ ਜਲੰਦਾ ਰੱਖ ਲੈ ਜਗਤ ਜਲੰਦਾ ਰੱਖ ਲੈ ਜਗਤ ਜਲੰਦਾ ਰੱਖ ਲੈ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਤਾਰ ਆਪਣੀ ਕਿਰਪਾ ਤਾਰ ਆਪਣੀ ਕਿਰਪਾ ਤਾਰ ਆਪਣੀ ਕਿਰਪਾ ਤਾਰ ਸਤਗੁਰ ਕਿਰਪਾ ਕਰਨ ਸਤਗੁਰ ਬਖਸ਼ਿਸ਼ ਕਰਨ ਆਓ ਜੀ ਵਿਚਾਰ ਕਰਦੇ ਨਿਕ ਨਿਕ ਅੰਗਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰੂ ਬਖਸ਼ਣ ਜੋਗ ਨੇ ਸਤਿ ਸੰਤ ਸਾਧ ਸੰਤ ਬਖਸ਼ਣ ਜੋਗ ਹੈ ਮਹਾਪੁਰਖ ਹਨ ਵੀ ਬੈਠ ਕੇ ਅਸੀਸਾਂ ਦਿੱਤੀਆਂ ਜੋ ਆਪ ਸੰਗਤਾਂ ਦੇ ਰਚਨ ਕਰਾਏ ਆਓ ਜੀ ਅਨੇਕਾਂ ਹੀ ਭੁੱਲਾਂ ਹੋ ਗਈਆਂ ਨੇ ਸਤਗੁਰੂ ਬਖਸ਼ਣ ਹਾਰ ਦੇ ਸੰਗਤ ਬਖਸ਼ਣ ਜੋਗ ਹੈ ਬਖਸ਼ ਦਿਓ ਦੋਵੇਂ ਹੱਥ ਜੋੜ ਕੇ ਦਿਓ ਅਸੀਸ ਪ੍ਰਭਾਨੋ ਫਤੇ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਾਈ ਗੁਰਚਰਨ ਸਿੰਘ ਜੀ ਕਥਾਵਾਚਕ ਬਹੁਤ ਪਿਆਰ ਸ਼ਰਦਾ ਭਾਵਨਾ ਨਾਲ ਜਿਸ ਤਰ੍ਹਾਂ ਦਾ ਸਮਾ ਬਣਿਆ ਉਸ ਸਾਬ ਨਾਲ ਸਬਜੈਕਟ ਲੈ ਕੇ ਹਾਜ਼ਰੀਆਂ ਭਰੀਆਂ ਜੀ ਆਇਆਂ